ਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਾਂ ਬਾਈ ਥਾਮੇ ਸਾਰੇ ਹੋਵੋਗੇ ਵਧੀਆ, ਆਲ ਗੁੱਡ, ਆਪਾਂ ਵੀ ਵਧੀਆ ਬਾਈ। ਬਾਕੀ ਮਿੱਤਰੋ, ਇੱਕ ਹੋਰ ਨਵਾਂ ਦਿਨ, ਇੱਕ ਨਵੀਂ ਸ਼ੁਰੂਆਤ। ਅੱਛਾ, ਸੂਈਆਂ ਹੀ ਬੂਟ ਰਹੀ, ਠੰਡ ਲੱਗੀ ਹੈ ਗੱਡੀ ਨੂੰ ਵੀ। ਤਾਂ ਬਾਈ, ਅੱਜ ਜਾਣਾ ਰਾਜਪੁਰਾ, ਇੱਕ ਮਾਤਾ ਨੂੰ ਛੱਡਣਾ ਬਾਈ। ਮੈਂ ਕਿਹਾ ਚੱਲ ਠੀਕ ਹੈ ਬਾਈ, ਚੱਲਦੇ ਆਂ। ਬਾਕੀ ਲੈ ਮਾਲਕ ਕਾ ਨਾਮ। ਬਾਕੀ ਉਹ ਬਟਨ ਤੁਹਾਨੂੰ ਕੱਲ੍ਹ ਵੀ ਦੱਸਿਆ, ਉਹ ਪਹਿਲਾਂ ਕਰਨਾ ਪੜਾ ਮਨ ਬੰਦ। ਇਹੋ ਨਹੀਂ ਪਤਾ ਇੰਨਾ ਖੜਾਵਾਂ, ਇੰਨਾ ਬੰਦ ਹੋ ਜਾ ਗੱਡੀ, ਇਸਕਾ ਡਰ ਲਗਾ ਮਨ। और इन्हां ਪਿੰਡੋਂ ਪਿੱਛਾ ਉਹ ਅਡਾਨੀ ਕੀ ਫੈਕਟਰੀ ਹੈ ਬਾਈ, ਸੀਮੈਂਟ ਫੈਕਟਰੀ। उसमें ਨਾ ਦੋ ਵੈਰਾਈਟੀਆਂ ਬਣਾ, ਏਸੀ ਸੀਮੈਂਟ, ਇੱਕ ਅੰਬੂਜਾ ਸੀਮੈਂਟ। ਅੱਛਾ, ਦੇਖੋ, ਇੱਕੋ ਪਲਾਂਟ ਆ ਬਣ ਰਿਹਾ, ਇੱਕੋ ਸੇਮ ਸੀਮੈਂਟ ਹੋਣਾ, ਸਿਰਫ ਪੈਕਿੰਗ, ਜਿਹੜੀ ਪੈਕਿੰਗ ਆ ਉਹ ਅਲੱਗ-ਅਲੱਗ ਹੋਣੀ। ਦੇਖੋ, ਏਸੀ ਕੇ ਲੱਗ ਰਹੇ ਆ ਬਾਈ, ਕਹੀਂ ਅੰਬੂਜਾ ਕਾ ਅੰਦਰ ਲਗੇ ਹੋਏ ਅੰਬੂਜਾ ਕੇ, ਪੂਰਾ ਸਿਰਫ ਏਸੀ ਕੇ ਲੱਗ ਰਹੇ ਅਡਾਨੀ ਕੇ। ਤੋ ਅੰਦਰ ਸਾਰਾ ਕੁਛ ਬਸ ਵਾ ਆ, ਆਪਾਂ ਨੂੰ ਲਗਾ ਵੀ ਯਾਰ ਨਾ ਅਲੱਗ-ਅਲੱਗ ਚੀਜ਼ਾਂ, ਅੰਬੂਜਾ ਲੈ ਲੈ ਰਿਹਾ, ਅੰਬੂਜਾ ਵਧੀਆ ਆ। ਕੋਈ ਕਹਾ ਨਾ, ਨਾ ਏਸੀ ਵਧੀਆ ਲੈ ਲਿਆ, ਆ ਏਸੀ ਵਧੀਆ ਬਾਈ। ਸਭ ਇੱਕੋ ਥਾਲੀ ਮਾ ਬਣ ਰਹੇ, ਕਿ ਇੱਕੋ ਥਾਲੀ ਕੇ ਚੱਟੇ ਬੱਟੇ, ਜਿਸ ਤਰ੍ਹਾਂ ਕਹਦੇ ਕਰਾਂ, ਸਿਆਣੇ ਕਹਦੇ ਕਰਾਂ ਬਾਈ, ਨਹੀਂ ਤਾਂ ਵੀਰੇ ਇੱਕੋ ਥਾਲੀ ਕੇ ਚੱਟੇ ਬੱਟੇ ਆ, ਇਹਨਾਂ ਕੋਈ ਡਿਫਰੈਂਸ ਨਹੀਂ। ਆਪਾਂ ਸੋਚਾਂ ਯਾਰ 20 ਰੁਪਏ ਮਹਿੰਗਾ ਬਾਈ, ਉਹ ਵਧੀਆ ਸੀਮੈਂਟ ਅੰਬੂਜਾ, ਨਹੀਂ ਉਹ ਪਤਾ ਨਹੀਂ, ਇੱਕੋ ਪਲਾਂਟ ਬਣ ਰਹੇ, ਇੱਕੋ ਉਸ ਬਣ ਰਹੇ, ਸਿਰਫ ਪੈਕੇਜਿੰਗ ਕਾ ਫਰਕ ਆ। ਦੱਸੋ ਭਲਾ, ਕਿਆ ਬੰਦਾ ਕਿਆ ਕਿਸੇ ਨੂੰ ਕਹਾ, ਕਿਆ ਨਾ ਕਹਾ। ਇਹ ਅੰਬੂਜਾ ਵੀ ਉਸੀ ਮੇਂ ਬਣਿਆ ਰਿਹਾ, ਏਸੀ ਵੀ। ਔਰ ਬਾਹਰ ਆਪਾਂ ਸੋਚ ਰਹੇ ਵੀ ਯਾਰ ਅਲੱਗ-ਅਲੱਗ ਕੰਪਨੀਆਂ, ਅੰਬੂਜਾ ਯਾਰ ਵਧੀਆ, ਕੋਈ ਕਹਿ ਰਿਹਾ ਯਾਰ ਏਸੀ ਵਧੀਆ ਹੈ। ਸਭ ਚਾਲਾਂ ਨੇ ਬੜੇ ਲੋਕਾਂ ਕੀ ਬਾਈ। ਨਾ ਕੋਈ ਵੀ ਦੋ ਦੋ ਪ੍ਰੋਡਕਟ ਤਾਂ ਕਰਾਂ ਜਦ ਕੋਈ ਕੰਪੀਟੀਸ਼ਨ ਵਧਾਣਾ ਹੋਵਾ ਆਪਣਾ ਬਾਈ, ਨੇ ਆਪਣੇ ਆਪ ਨੂੰ ਕੰਪੀਟੀਸ਼ਨ ਵਧਾ ਦੇ ਆ। ਇਹ ਤੁਹਾਨੂੰ ਪਤਾ ਹੋਣਾ ਬਾਈ, ਜਿਹੜੀ ਆਪਣੀ ਕੀਆ ਕੀ ਗੱਡੀਆਂ ਨੇ, ਸਾਰੀ ਜਿਹੜੀ ਪ੍ਰੋਡਕਟ ਬਣ ਰਹੇ ਨੇ ਸਾਰੇ ਕੀਆ ਕੇ ਜਿਤਨੇ ਵੀ ਹੈ ਆ ਨੇ, ਸਾਰੇ ਆਪਣੇ ਇੱਕ ਹੁੰਡਈ ਕਰੇਟਾ ਬਣਾ ਰਹੀ ਆ ਬਾਈ, ਹੁੰਡਈ ਕੰਪਨੀ। ਤੋ ਦੋਨਾਂ ਨੇ ਪਤਾ ਕਿਆ ਕਰਿਆ, ਹੁੰਡਈ ਤੁਹਾਨੂੰ ਪਤਾ ਪੁਰਾਣੀ ਦੀ ਬਹੁਤ ਜ਼ਿਆਦਾ ਕੰਪਨੀ, ਤੋ ਇਸਨੇ ਆਪਣਾ ਹੀ ਕੰਪੀਟੀਸ਼ਨ ਮਾ ਆਪਣੇ ਆਪ ਨੂੰ ਖੜਾ ਕਰ ਦਿਆ, ਕੀਆ ਬਣਾ ਦੀ। ਵੀ ਜੇ ਕੋਈ ਹੁੰਡਈ ਨੂੰ ਛੋੜਾਗਾ ਤਾਂ ਕੀਆ ਵਾ ਫਸ ਜਾਗਾ, ਕਿਉਂਕਿ ਉਨ ਬਾਅਦ ਲੋਕਾਂ ਨੂੰ ਫਸਾਣੇ ਵਾਸਤੇ ਦੋ ਆਈਟਮਾਂ ਹੋ ਗਈ। ਇਸ ਤਰ੍ਹਾਂ ਹੀ ਸੀਮੈਂਟ ਗਿਆ ਵੀ ਜੇ ਕੋਈ ਏਸੀ ਮਾ ਨਹੀਂ ਫਸਾਗਾ, ਅੰਬੂਜਾ ਮਾ ਫਸ ਜਾਏਗਾ। ਇਹ ਚੱਕਰ ਹੋਆ ਨਾ ਬੜੇ ਲੋਕਾਂ ਕੀ ਸਾਰੇ। ਆਪਾਂ ਨੂੰ ਲਗਾ ਯਾਰ ਕੀਆ ਕੋਈ ਹੋਰ ਬ੍ਰਾਂਡ ਆ, ਨਿਊ ਆ, ਵਾ ਆ, ਲੋਕ ਨਿਊ ਲੜ ਰਹੇ, ਕੀਆ ਨਿਊ ਕਰੇ, ਔਰ ਬਣਾ ਰਹੇ ਦੇਖ ਲੈ ਦੋਨੋਂ ਮੈਂ ਕੰਪਨੀਆਂ, ਇੱਕੋ ਕੰਪਨੀ ਦੋਨੋਂ ਨੂੰ ਡਿਜ਼ਾਈਨ ਕਰ ਰਹੀ ਆ।
ਫਿਰ ਇਸ ਤਰ੍ਹਾਂ ਇਬ तो चलो उनकी तो चलो अलग अलग ਮੈਂ ਲਾ ਲਓ ਕੋਲੈਬੋਰੇਸ਼ਨ ਬਣ ਰਹੀ ਗੱਡੀਆਂ, ਉਹ ਗਲੇਂਜ਼ਾ ਹੋ ਗਈ, ਬਲੈਨੋ ਹੋ ਗਈ, ਉਹ ਇੱਕ ਨਵੀਂ ਹੋਰ ਆਈ ਗੱਡੀ ਉਨਕੀ, ਉਹ ਵਾਲੀ ਹੋ ਗਈ ਬਾਈ, ਤੇ ਉਹ ਗ੍ਰੈਂਡ ਵਿਟਾਰਾ ਵਰਗੀ, ਉਹ ਸਾਰੀ ਦੋਨਾਂ ਕੀ ਸੇਮ ਸੇਮ ਕਾਪੀ ਕਰ ਰਖੀ ਆ ਇੱਕ ਦੂਸਰੇ ਗੈਲ। ਨੇ ਬੜੇ ਲੋਕਾਂ ਕੀ ਚਾਲ ਹੋਆ ਵੀ ਆਪਣੇ ਜਾਲ ਮਾ ਫਸਾਣੇ ਕੀ। ਇਸ ਤਰ੍ਹਾਂ ਬਾਈ ਜਿਹੜੇ ਆਪਣੇ ਮੰਤਰੀ ਹੋਆ ਬੜੇ ਬੜੇ ਨੇ ਪਾਰਟੀਆਂ ਅਲੱਗ-ਅਲੱਗ ਬਣਾਈ ਹੋਆ, ਆਪਾਂ ਗਾਉਂ ਵਾਲੇ ਲੋਕ ਜਾਂ ਸ਼ਹਿਰਾਂ ਵਾਲੇ ਲੋਕ ਵੀ ਲਾ ਲੇ, ਕਹੀਂ ਵੀ ਲਾ ਲੇ, ਆਪਾਂ ਇੱਕ ਦੂਸਰੇ ਪਿੱਛੇ ਲੜਦੇ ਫਿਰਾਂ ਆ ਨਾ ਯਾਰ, ਮਾਰੀ ਪਾਰਟੀ ਨੇ ਨਿਊ ਕਿਉਂ ਕਹਿ ਦਿਆ, ਵਾਹ ਕਿਉਂ ਕਹਿ ਦਿਆ। ਔਰ ਨਏ ਪਾਰਟੀਆਂ ਕੇ ਮਤਲਬ ਇਕੱਠ ਹੋਵਾਂ ਜਾਂ ਕੋਈ ਵਿਆਹ ਸ਼ਾਦੀ ਹੋਆ ਇਕੱਠੇ ਹੋਵਾਂ, ਰਾਤ ਨੂੰ ਵੀ ਐਨ ਫੋਨ ਬਾਤਾਂ ਹੋਵਾਂ। ਨੇ ਪਾਰਟੀ ਕੇ ਫਸਾਣੇ ਕੇ ਢੰਗ ਆ ਵੀ ਦੋ ਪਾਰਟੀਆਂ ਬਣਾ ਲਈ, ਕੋਈ ਨਾ ਕੋਈ ਮਤਲਬ ਫਸਾਂਗੇ। ਇਹ ਵੀ ਆਪਣਾ ਦੋ ਪਾਰਟੀਆਂ ਸੀ ਪੰਜਾਬ ਮੈਂ ਯਾਰ, ਪਹਿਲਾਂ ਕਾਂਗਰਸ ਚੱਲ ਰਹੀ ਤੀ, ਅਕਾਲੀ ਚੱਲ ਰਹੀ ਤੀ। ਕਾਂਗਰਸ ਛੋਡਾਂ ਦੇ ਲੋਕ ਅਕਾਲੀਆਂ ਫਸ ਜਾਂਦੇ, ਅਕਾਲੀਆਂ ਛੋਡਾਂ ਦੇ ਕਾਂਗਰਸ ਮਾ। ਹੈ ਸਾਰੇ ਇੱਕੋ ਇੱਕ ਦੇ, ਅੰਦਰੋਂ ਅੰਦਰ ਹੀ ਸਾਰੇ ਇੱਕ ਆ, ਬਟ ਬਾਹਰੀ ਦਿਖਾਵਾ ਐਸਾ ਹੋਆ ਵੀ ਨਾ ਯਾਰ ਅਲੱਗ ਅਲੱਗ। ਇੰਦੇ ਤੋਂ ਬਚਣਾ ਚਾਹੀਦਾ ਜਿੰਨਾ ਬਚਾਓ ਹੋ ਸਕਾ ਭਾਈ। ਬਾਕੀ ਜਾ ਰਹੇ ਹਾਂ ਰਾਜਪੁਰਾ, ਪਹੁੰਚ ਗਏ ਸ਼ੰਭੂ। ਇੱਕ ਚੀਜ਼ ਦਾ ਸਵਾਦ ਆ ਬਾਈ ਸਿਆਲਾਂ ਕਾ, ਮੰਨ ਕੇ ਚਲੋ 11, 11:30 ਹੋ ਗਏ, ਸਾਲਾ ਨਾ ਦਿਨ ਕਾ ਕੁਛ ਵੀ ਨਹੀਂ ਪਤਾ ਲੱਗਦਾ ਹੈ, ਕਦ ਮਨ ਲੰਘ ਜਾਂਦੀ ਚੁਟਕੀ ਮਾ। ਛੋਟਾ ਜਿਹਾ ਦਿਨ ਹੁਆ ਦੇਖੋ, 8-9 ਵਜੇ ਉਠੋ ਆਰਾਮ ਤੇ ਔਰ 5-6 ਵਜੇ ਦਿਨ ਛਿਪ ਜਾ ਬਾਈ। ਔਰ ਨਹੀਂ ਜੇ ਗਰਮੀਆਂ ਕਾ ਦਿਨ ਹੋਏ, ਓਏ ਹੋਏ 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 ਹੋਏ, ਭੈਣ ਚੋ 5:30 ਦਿਨ ਚੜ੍ਹ ਜਾ, 8 ਵਜੇ ਛਿਪਣਾ ਬਾਈ। ਦਿਨੋਂ ਕੱਢਣਾ ਔਖਾ ਹੋ ਜਾ ਵੀ ਦਿਨ ਕਿਸ ਤਰ੍ਹਾਂ ਕੱਢਾਂ ਪੂਰਾ ਦਿਨ, ਬੁਰਾ ਹਾਲ ਹੋ ਜਾ। ਬਾਕੀ ਮੈਨੂੰ ਲੈਣੀ ਤੀ ਫਾਦਰ ਸਾਹਿਬ ਕੀ ਦਵਾਈ ਕੁਛ। ਬਾਕੀ ਮੈਂ ਰਾਜਪੁਰਾ ਉਹ ਬੰਦਾ ਲੱਭ ਰੱਖਿਆ, ਇਸ ਪਤਾ ਦਵਾਈਆਂ ਮਿਲੋ ਜਹਾਂ ਬਾਈ, A to Z, Verma medical. ਬਾਕੀ ਬਾਈ ਕੱਲ੍ਹ ਨੂੰ ਸਰਵਿਸ ਵੀ ਕਰਾਵਾਂਗੇ ਗੱਡੀ ਕੀ, ਅਪਾਇੰਟਮੈਂਟ ਬੁੱਕ ਕਰਾਈ ਆ। Mahindra ਕੇ ਵੀ ਬਾਈ High Rated ਹੋ ਗਏ। ਪਹਿਲਾਂ ਗੱਡੀ ਬੁਕਿੰਗ ਵਾਲੋ, ਫਿਰ ਜੇ ਸਰਵਿਸ ਕਰਾਣੀ ਆ ਉਹ ਵੀ ਬੁਕਿੰਗ ਪਾ ਬਾਈ, ਪਹਿਲਾਂ ਦੱਸਣਾ ਪੜਾ ਇੱਕ ਦੋ ਦਿਨ ਪਹਿਲਾਂ। ਪਹਿਲਾਂ ਤਾਂ ਹੌਲੀ ਕਰਦੀ ਸਲੋਟ ਨਹੀਂ ਹੈ, ਮੈਂ ਕਿਹਾ ਸਲੋਟ ਨਹੀਂ ਹੈ ਬਾਈ, ਮੈਨੂੰ ਕਰਾਣੀ ਸਰਵਿਸ ਜ਼ਰੂਰੀ ਹੈ ਮਾਂ ਮਨ ਤੋਂ ਬਾਈ। ਕਹਿ ਰਹੀ ਕੋਈ ਨਾ ਸਰ ਆ ਜਾਣਾ, 9 ਵਜੇ ਦਾ ਟਾਈਮ ਦਿਆ ਮੈਨੂੰ। ਇਹ ਸਵੇਰੇ ਉੱਠ ਕੇ ਜਾਣਾ ਪੜਾਗਾ ਮੈਨੂੰ ਥੋੜਾ ਜਲਦੀ ਬਾਈ, 7:30 ਵਜੇ ਉੱਠੂੰਗਾ, 7:30 ਵਜੇ ਚੱਲਣਾ ਪੜਾਗਾ ਵੀ 8:30, 8:45 ਪਹੁੰਚ ਜੂੰ। 1 ਘੰਟਾ ਲੱਗ ਹੋ ਜਾ ਬਹਾਦਰਗੜ੍ਹ ਤੱਕ, ਆਪਣੀ ਏਜੰਸੀ ਬਹਾਦਰਗੜ੍ਹ ਆ, ਜਾਂ ਫਿਰ ਮੋਹਾਲੀ ਕਰਾ ਲਓ, ਪਰ ਵਹਾਂ ਬਹਾਦਰਗੜ੍ਹ ਕਰਾਏ ਕਰਾਂ ਜ਼ਿਆਦਾਤਰ ਸਰਵਿਸ। ਬਾਕੀ ਦੋਨੋਂ ਗੱਡੀਆਂ ਦੀ ਸਰਵਿਸ ਕਰਾਣੀ ਆ। ਉਹ ਗੌਰਵ ਨੂੰ ਪੁੱਛਿਆ ਤਾਂ ਗੌਰਵ ਕਹਿ ਰਿਹਾ ਚੱਲ ਮੇਰੀ ਵੀ ਬੁੱਕ ਕਰਾ ਦੇ ਵੀ ਮੈਂ ਵੀ ਕਰਾ ਦੂੰਗਾ। ਮੈਂ ਕਿਹਾ ਚੱਲ ਠੀਕ ਹੈ, ਦੋਨੋਂ ਗੱਡੀਆਂ की सर्विस हो जाएगी। मेरी थोड़ी सी 500-700 ਕਿਲੋਮੀਟਰ ਹਾਲੇ ਘੱਟ ਰਹਿ ਰਹੇ, ਉਸਕੀ 500-700 ਕਿਲੋਮੀਟਰ ਵੱਧ ਚੱਲ ਗਈ। ਬਟ ਨਾ ਮੰਨੇ ਨਾ ਰੂਟਰ ਫੇਸ ਕਰਾਣੇ ਆ ਆਪਣੇ ਨਾ, ਫਰੰਟ ਰੂਟਰ, ਤੁਹਾਨੂੰ ਪਹਿਲਾਂ ਹੀ ਵੀਡੀਓ ਦੱਸਿਆ ਤਾ, ਉਹ ਨਾ ਰੂਟਰ ਫੇਸ ਕਰਾਣੇ ਆ।
तो करके मखा यार चल हो जाएंगे टाइम गैल यार, कई बार टाइम मिला ना मिला, इब तो सवेरे ही भाग जाऊंगा, फिर अग्गा अग्गा गर्मियाँ हो जाए यार, ਏਜੰਸੀਆਂ ਬੈਠਣ ਨੂੰ ਦਿਲ ਨਹੀਂ ਕਰਦਾ। ਇਬ ਠੰਡਾ ਕਾ ਮੌਸਮ ਵਧੀਆ, ਪਰ ਬੈਠੇ ਨਾ ਟਾਈਮ ਪਾਸ ਹੋ ਜਾ ਯਾਰ। ਬਾਕੀ ਇੱਧਰ ਨੂੰ ਤਲੇ ਨੂੰ ਉਤਰਿਆ ਤਾ, ਤੇਲ ਪਵਾਉਣਾ ਥੋੜਾ ਜਿਹਾ, ਤੇਲ ਨਾ ਇਤਨਾ ਕਾ ਪੜਿਆ ਜਮੀ। ਮਖਾ ਯਾਰ ਕੱਲ ਨੂੰ ਸਰਵਿਸ ਕਰਾਉਣ ਜਾਊਂਗਾ ਪਹਿਲਾਂ, ਫਿਰ ਤੇਲ ਕਾ ਹੁਆ। ਜੇ ਤੇਲ ਪੜਿਆ ਹੋਵੇਗਾ ਨਾ, ਕੋਈ ਟੈਨਸ਼ਨ ਨਹੀਂ ਹੈ, ਫਿਰ ਸਿੱਧਾ ਚੱਕੋ ਗੱਡੀ ਔਰ ਵਹਾਂ ਏਜੰਸੀਆਂ ਵਗ ਜਾਂਗੇ। ਕਿਉਂਕਿ ਯਾਰ ਉਹਨੂੰ ਤੇਲ ਕੀ ਲੋੜ ਪੜਾ, ਫਿਰ ਮੈਂ ਕਦੀ ਟੈਸਟ ਡਰਾਈਵ ਲੈ, ਕੁਛ ਕਰ ਕੁਛ ਕਰ, ਜੇ ਪਹਿਲਾਂ ਹੀ ਬੱਤੀ ਆਂਦੀ ਹੋਗੀ, ਫਿਰ ਜਾ ਅਗਲਾ ਕਹੇਗਾ ਯਾਰ ਕਿਆ ਟੈਸਟ ਡਰਾਈਵ ਲੂੰ ਇਸਕੀ। ਮੈਂ 2000 ਰੁਪਏ ਕਾ ਤੇਲ ਪਵਾ ਲੂੰਗਾ, ਫਿਰ ਤੁਹਾਨੂੰ ਪਤਾ ਹੀ ਹੈ ਕੰਮ ਸਰ ਜਾਗਾ, ਸਰਵਿਸ ਕਰਾ ਕੇ ਜੋ ਮਰਜ਼ੀ ਹੋਈ ਜਾ। ਇਹਨੇ ਸਾਰੇ ਕੱਟ ਬੰਦ ਕਰ ਦਿਏ ਰੋਡ ਵਾਲੇ, ਸਾਰੇ A to Z ਪੰਪਾਂ ਪੁੰਪਾਂ ਕੇ ਅੰਦਰ ਤੇ। ਬਾਕੀ ਕਹਾਂ ਲਾਊਂ ਗੱਡੀ? ਅੱਛਾ। ਬਾਕੀ ਇਸਕਾ ਵਧੀਆ, ਬਸ ਅਨਲੌਕ ਕਰ ਦੋ ਗੱਡੀ, ਤੇਲ ਪੜ ਜਾਏਗਾ, ਖੁੱਲ ਜਾਏਗਾ, ਆਪਣੇ ਆਪ ਖੁੱਲ ਜਾਏਗਾ। <laughs> ਉਹ ਨਹੀਂ ਹੈ ਜਿਸ ਤਰ੍ਹਾਂ ਥਾਰ ਮਾ ਹੋਇਆ ਕਰਦਾ, ਜੇ ਪਹਿਲੀ ਗੱਡੀ ਮਾ ਮੇਰਾ ਉਰਾ ਤਾ ਬਟਨ, ਜੇ ਉਸ ਤੇ ਪਹਿਲੀ ਮਾ ਤਲਾ ਤਾ ਬਟਨ, ਉਹ ਨਹੀਂ ਹੈ ਸਿਸਟਮ। यो भाई सारी ਚੱਕਰ ਵੀ ਘੁੰਮਣਾ ਪੜਾ ਆ, ਇੱਕ ਵਾਰੀ ਨੀਚੇ ਉਤਰ ਗਏ ਤਾਂ। ਪਰ यो ਹੈ ਕੱਟ ਬਣਾਇਆ ਹੋਇਆ ਇੰਨਾ ਵਧੀਆ, ਇਸ ਮਨ ਚੜ੍ਹ ਜਾ। ओ, यो क्या होया? मैं तो फिर तले ही आ गया। इसका मतलब क्या था भाई? <laughs> चक्करी लग गई। अच्छा, नीचे जाने वाला वास्ता होना यार, वो मेरी गलती है, मैं रॉन्ग साइड आया। बैक करो, बैक। चलो, चढ़ के सीधा रोड। तो ਅੱਜ ਬਰਸਾਤ ਵੀ ਆ ਰਹੀ ਆ, ਦੇਖੋ ਕਣੀਆਂ ਸੀ ਪੜੀਆਂ, ਪਰ ਜ਼ਿਆਦਾ ਨਹੀਂ ਹੈ। ਪਰ ਨੈਟ ਨੁੱਟ ਪਾ ਕਹੀਂ ਬਰਸਾਤ ਵੀ ਨਹੀਂ ਦੱਸ ਰਹੀ ਵੀ ਬਰਸਾਤ ਪੜਾਗੀ ਕਿ ਨਹੀਂ ਪੜਾਗੀ। ਔਰ ਧੁੱਪ ਵੀ ਨਿਕਲ ਰਹੀ ਹੈ, ਦੇਖੋ ਧੁੱਪ ਕਿੰਨੀ ਪੜ ਰਹੀ ਆ, ਧੁੱਪ ਵੀ ਪੂਰੀ ਹੋ ਰਹੀ ਆ ਔਰ ਕਿਣਮਿਣ ਕਿਣਮਿਣ ਬਰਸਾਤ ਵੀ ਹੋ ਰਹੀ ਆ। ਔਰ ਕਣਕਾਂ ਨੂੰ ਥੋੜਾ ਜਿਹਾ ਹੈ ਵੀ ਹੈ ਆ, ਅੱਜ ਗੇੜਾ ਹੀ ਮਾਰ ਕੇ ਆਊਂਗਾ ਖੇਤ ਮਾ, ਕਿਆ ਹਿਸਾਬ ਕਿਤਾਬ ਆ, ਕਿਉਂਕਿ ਬਾਈ ਪਾਣੀ ਪੂਣੀ ਲਾਣੇ ਕੀ ਹੋ ਹੀ ਰਹੇ ਹੋਣੇ, ਕਾਫੀ ਦਿਨ ਹੋ ਗਏ ਪਾਣੀ ਲਾਇਆ ਨੂੰ, ਕਿਉਂਕਿ ਜਨਵਰੀ ਕੇ ਪਹਿਲੇ ਹਫਤੇ ਮਾ ਆਪਾਂ ਨੇ ਜ਼ਿਆਦਾ ਮੀਂਹ ਪੜਿਆ ਤਾ, ਉਸੀ ਕਾ ਪਾਣੀ ਆਇਆ ਥਾ, ਉਸ ਤੇ ਬਾਅਦ ਪਾਣੀ ਆਇਆ ਹੀ ਨਹੀਂ ਥਾ, ਬਰਸਾਤ ਕਾ ਪਾਣੀ ਲਾਇਆ ਥਾ ਆਪਾਂ ਨੇ ਸਿਰਫ ਬਾਈ। ਬਾਕੀ ਵੀ ਦੇਖਾਂਗੇ, ਜੇ तो ਕੋਈ 5-7 ਦਿਨ ਮਾ ਬਰਸਾਤ ਹੋਗੀ ਹੋਗੀ, ਨਹੀਂ ਫਿਰ ਤੋਂ 10 ਫਰਵਰੀ ਜਾਂ 15 ਫਰਵਰੀ ਦੇ ਬਾਅਦ ਆਪਾਂ ਪਾਣੀ ਛੋੜਾਂਗੇ ਬਾਈ ਕਣਕ ਮਾ। ਲੋ ਮਿੱਤਰੋ, ਖੇਤ ਮਾ ਆਏ ਜੇ ਮੋਟਰ ਪਾ, ਬਾਕੀ ਸਪਰੇਅ ਕਰੀ ਦੀ ਯਾਰ, ਸਪਰੇਅ ਕਾ ਨਾ ਕੋਈ ਅਸਰ ਨਹੀਂ ਲੱਗ ਰਿਹਾ ਬਾਈ। ਊਂ ਸਾਲੀ ਪੱਤੀਆਂ ਸੀ ਤਾਂ ਮੁਰਝਾ ਮੁਰਝੂ ਗਈ ਦੇਖੋ।
ਇਹ ਦੇਖੋ, ਮੁਰਝਾ ਸੀ तो ਗਈ, ਬਟ ਜਿਸ ਤਰ੍ਹਾਂ ਫੁੱਲ ਉਸ ਤਰ੍ਹਾਂ ਹੋਣਾ ਚਾਹੀਦਾ ਤਾਂ ਉਹ ਕੰਮ ਨਹੀਂ ਹੋਇਆ ਹੈ। ਜਾਂ ਸ਼ਾਇਦ ਆਪਾਂ ਜਿਸ ਤਰ੍ਹਾਂ ਰਾਉਂਡ ਅਪ ਵਾਲੀ ਫੀਲਿੰਗ ਲੈ ਰਹੇ ਹਾਂ, ਉਹ ਨਹੀਂ ਹੋਣੇਗਾ। ਪਾਲਕ ਪੂਲਕ ਜੀ ਫੂਕ ਗਈ ਬਾਈ, ਇਕੱਠੀ ਸੀ ਹੋ ਗਈ ਡੋਲਾਂ ਡੋਲਾਂ ਪਤੇ, ਕਿਉਂਕਿ ਸਪਰੇਅ ਕਰਿਆ ਦੇ ਬਾਅਦ ਮੇਰੇ ਭਾ ਨਹੀਂ ਹੋਇਆ। ਪਹਿਲਾਂ ਸਗਾਈ ਸਗੂਈ ਜੀ ਮੈਂ ਉਰਾ, ਫਿਰ ਇੱਕ ਦੋ ਕੰਮ ਹੋਰ ਤੇ, ਔਰ ਫਿਰ ਜੱਗ ਹੋ ਗਈ ਕੱਲ੍ਹ। ਅੱਜ ਆ ਹੋਇਆ ਬਾਈ। ਇਹ ਦੇਖੋ, ਪੱਤੇ ਸੇ तो ਮੁਰਝਾ ਸੀ ਗਏ, ਦੇਖੋ ਥੋੜਾ ਥੋੜਾ ਫਰਕ तो लग रहा भाई। बाकी यार उधर खेतां में ना गाँव का पानी बहुत आण लग गया। मन्नू इसका काम औखा लग रहा है भी क्या हुआ क्या नहीं, क्योंकि भाई अपना ना सारा जेह्ड़ा गाँव का पानी आ, वो अपने खेतां में आवा। कणक नू यार ओटना बहुत औखा हो जाएगा पानी, क्योंकि कणक जीरी में तो चल चल जा यार, भी पड़िया कोई चक्कर नहीं है, बट कणक में पानी हो गया फिर मुश्किल है, कणक नहीं ओटनी, कणक तो खत्म हो जाएगी भाई। बाकी कहीं कहीं ना टाकियां छुटी हुई हैं भाई, रेह वाली, रेह वाला बंदा मानदा नहीं है। ये देखो जी, ਤੁਹਾਨੂੰ ਦਿਖਾਊਂ, ये देखो, यो लाइन गई हुई, उधर ते आया होया, इधर ते गया होया, जहाँ ते मुट्ठी भरी है ना, ये भी यो ठीक आ, यो लाइन देखो, तो कहीं कहीं ते बुरा हाल हो रहा। और लवे लवे देखो किन्नी चट रही है डोलां के नेड़े ते। बाकी पानी दिखाऊं ਤੁਹਾਨੂੰ। ਮੈਂਬਰ ਸਾਹਿਬ ਆ ਬਾਈ ਮਾਰੇ ਵਾਰਡ ਕੇ। ਬਾਬੇ, इसका पानी का तो हल करा, ये तो औखा होगा कणकां मा। हैं? और पानी आने वाला ही आ। हैं? पानी कहाँ चाहिदा मानू साला यो। ਹੋਰ ਸਾਰਾ ਪਾਣੀ ਖੜੇ। ਉਹ ਬਾਰਿਸ਼ ਤਾਂ ਪੜ ਗਈ, ਮੈਂ ਕਹ ਰਿਹਾ ਇਹ ਨਹੀਂ ਆ ਜਾ 10 ਦਿਨ ਨੂੰ। ਇਹ ਦੇਖ, 10 ਦਿਨ ਨੂੰ ਖਾਲੀ ਉਹ ਚੱਲਣੇ ਵਾਲੀ ਆ, ਮਨ ਲਗਾਇਓ। ਮੈਂਬਰ ਸਾਹਿਬ ਥਾਮਾ ਥਾਰੀ ਚੱਲਦੀ ਨਹੀਂ। ਥਾਮ ਮਾਰੀ ਵਾਰਡ ਕੇ ਮੈਂਬਰ ਆ, ਥਾਮ ਕਹੋ ਮਾਰੇ ਬੰਦਾ ਹੀ ਕਣਕ ਵੀ ਮਰ ਰਹੀ ਕਹਦੇ ਬਈ। ਹੈਂ? ਨਿਕਾਸੀ तो ਕਹੋਗਾ ਬਚਾਗਾ ਆਪਣਾ ਗੋਂ।
ਨਾ, ਨਾ, ਭੈਣ ਚੋਦ ਦਾ ਬੁਰਾ ਹਾਲ ਹੈ। ਪਾਣੀ ਦੇ ਲੈ ਨਾ, ਮਹਾਂ ਨੂੰ ਜਾ ਕੇ ਦੇਖ ਜਾ ਨੂੰ, ਮਾਸਟਰ ਨੇ ਉਹ ਅੰਦਰ ਰੱਖਿਆ ਵਾ।
ਹੋਰ?
ਪਾਣੀ ਭੈਣ ਚੋਦ ਦਾ ਪੂਰੀ ਸਪੀਡਾਂ ਪਾ ਰਿਹਾ।
ਕਿਆ ਕਰਾਂ, ਕਿਆ ਨਾ ਕਰਾਂ ਜੀ।
ਪਰ ਸਾਰੇ ਗਾਉਂ ਦਾ ਪਾਣੀ ਉਰੀ ਕੱਢ ਗਿਆ ਨਾ।
ਉਹ ਕੁਛ ਆਪਣੇ ਦੋ ਜੋੜੇ ਤੇ ਪਰਲਾ ਜੋੜਾ ਹੀ ਮਾਜਰੀ ਵਾਲਾ ਬੰਦ ਹੋ ਗਿਆ।
ਬੰਦ ਹੋ ਗਿਆ ਪਾਣੀ ਸਾਰਾ।
ਇਹ ਸਾਲਾ ਕਿੱਧਰ ਜਾ ਪਾਣੀ, ਕਿੱਧਰ ਨਾ ਜਾ। ਉਹ ਡਰੇਨ ਮੈਂ ਨਿਕੜਾ ਗਿਆ, ਦੇਖ ਉਧਰ ਤੋਂ ਆਣ ਲੱਗਿਆ।
ਪਾਈਪਲਾਈਨ ਦੱਬ ਗਈ ਨਾ ਇੱਧਰ ਨੂੰ। ਇੱਕ ਬੂੰਦ ਵੀ।
ਬਾਕੀ ਬਾਈ ਘਰਾਂ ਤੇ ਫੋਨ ਆਇਆ, ਮਿਸਤਰੀ ਆ ਗਿਆ, ਉਹ ਨਾ ਦਰਵਾਜ਼ੇ ਦਰੂਜੇ ਕਰਨਾ ਹੋਣਾ ਸੈੱਟ ਵਿੱਚ। ਖੈਰ ਆ ਜਾ, ਕਰਵਾ ਲੈ ਜਿਸ ਤਰ੍ਹਾਂ ਵੀ ਕਰਾਣਾ। ਮੈਂ ਕਿਹਾ ਚਲੋ ਆ ਗਿਆ ਮੈਂ। ਬਾਕੀ ਰੇਹ ਗੇਰਨੇ ਕੀ ਪਤਾ ਯਾਰ, ਗਿਆ ਟਾਈਮ ਰੇਹ ਰੂ ਕਾ, ਕਹਾਂ ਗੇਰਾਂ, ਕਹਾਂ ਨਾ ਗੇਰਾਂ। क्यों, ये तो फरवरी हो गई यार, ਇਹ ਜ਼ਿਆਦਾ ਕਰਿਆ ਹੋਇਆ। ਵੈਸੇ ਠੀਕ ਰਹੀ ਕਣਕ ਆਪਣੀ, ਹਲੀ ਵਾ ਨਹੀਂ ਹੈ, ਬਟ ਮੌਸਮ ਨਾ ਥੋੜ੍ਹੀ ਜਿਹੀ ਯਾਰ, ਪਹਿਲਾਂ ਜਿਹੜੀ ਧੁੱਪ ਸੀ ਕਰ ਗਿਆ, ਇਸਕਾ ਥੋੜ੍ਹਾ ਜਿਹਾ ਖਰਾਬਾ ਹੋਣ ਲੱਗਿਆ ਤਾ, ਪਰ ਇਹ 2-3 ਦਿਨ ਤੇ ਠੰਡ ਪੜ ਰਹੀ ਹੈ ਸਹੀ। ਜੇ ਨਾ ਫਰਵਰੀ ਕੇ 15 ਦਿਨ ਵੀ ਠੰਡ ਕੇ ਸਹੀ ਪੜ ਜਾ ਨਾ, ਕਣਕਾਂ ਵਧੀਆ ਨਿਕਲ ਜਾ ਕਰਨ ਕਾਲ। ਜੇ ਸਾਲਾ ਗਰਮੀ ਹੋ ਗਈ, ਫਿਰ ਨਾ ਉਹ ਗੋਹ ਮਾਈ ਖੜੀ ਨੇ, ਟਾਂਡੇ ਸੇ ਨਿਕਲ ਜਾਣਾ ਇਸਕੇ, ਕੁਛ ਨਹੀਂ ਬਚਣਾ ਕਚਣਾ, ਖਤਮ, ਫਿਨਿਸ਼ ਹੋ ਜਾਏਗਾ ਕੰਮ। ਕਿਉਂ ਬਾਈ, ਕਣਕ ਸਾਲੀ ਠੰਡ ਮੈਂ ਹੀ ਹੋਵਾ ਬਾਈ। ਜੇ ਇਹਨੂੰ ਸੋਚਾਂ ਵੀ ਠੰਡ ਵਾ ਹੋਵਾਗੀ, ਗਰਮੀ ਹੋਵਾਗੀ, ਫਿਰ ਉਹ ਖਤਮ ਆ ਕਣਕ ਬਾਈ, ਫਿਰ ਤਾਂ ਇਸਕੀ ਫੱਲੀਆਂ ਸੀ ਨਿਕਲ ਜਾਏਂਗੀ। वैसे तो कणक ठीक खड़ी है अपनी, कोई ऐसी बात नहीं है, कृपा मालिक की। बाकी देखी जागी। ये देखो कितनी फांटा छुट्टी हुई रेह वाले की, ऐसी तैसी होगी। इतनी क्यों छोड़ गया यार वो फांटा, देखे माल ज़्यादा खा लिया होना उन्हें। दारू पीवा दरअसल, माल मूल केड़ा खावा, दारू पीने वाले बंदे का काम ऐसे ही हुआ। चलो, हो गया जो होना था। गेट अपन ने स्टील का बनवाना, गेट सारा खोल दिया। ਜਿਹੜੀ इसकी चादर ऊपर लगी हुई थी ना, वो दूसरे गेट में लग जाएगी नवे में। बाकी सारा स्टील का बन जाएगा। देखो करके क्या ला दिया। रेता बाद उधर वो दे देंगे, मंदिर में रख देंगे, अपने केड़ा काम का जो। बाकी शायद कल कुल नूं लग जाएगा गेट। बाकी भाई बरसात आ गई फुल। ये देखो भाई, दिन में ਤੁਹਾਨੂੰ ਦਿਖਾਈ ਦੀ ਥੋੜ੍ਹੀ ਥੋੜ੍ਹੀ ਪੜ ਰਹੀ ਸੀ ਉਹੀ, ਇਹ ਪੂਰੀ ਬਰਸਾਤ ਪੜ ਰਹੀ ਹੈ। ਦੇਖੋ ਸ਼ੈੱਡ ਪਰ ਐਨ ਪਾਣੀ ਗਿਰ ਰਿਹਾ, ਕਣਕਾਂ ਕੁਣਕਾਂ ਨੂੰ ਪਾਣੀ ਕੀ ਕੋਈ ਲੋੜ ਨਹੀਂ ਬਾਈ, ਸੈੱਟ ਹੋ ਗਿਆ ਕੰਮ। ਬਾਕੀ ਰਾਤ ਕਾ ਪਤਾ ਨਹੀਂ ਬਾਈ ਕਿੰਨੀ ਕੁ ਬਰਸਾਤ ਪੜਾ, ਕਿੰਨੀ ਕੁ ਨਹੀਂ, ਕਿਆ ਪਤਾ ਜ਼ਿਆਦਾ ਵੀ ਹੋ ਜਾ, ਪਾਣੀ ਕੱਢਣਾ ਪੜਾ, ਕਿਆ ਪਤਾ ਘੱਟ ਵੀ ਰਹਿ ਜਾ। ਬਸ ਇੰਨੀ ਬਰਸਾਤ ਪੜ ਗਈ ਸਰ ਜਾ, ਕਿਉਂਕਿ ਨਾ ਫਰਵਰੀ ਮਾ ਆਣ ਕਾ ਜਿਹੜਾ ਟੈਂਪਰੇਚਰ ਵੀ ਆ, ਉਹ ਵੀ ਡਾਊਨ ਹੋ ਗਿਆ। ਪਹਿਲਾਂ ਜਨਵਰੀ ਮੈਂ ਜ਼ਿਆਦਾ ਹੋਣ ਲੱਗਿਆ ਤਾ, 24-25 ਬਾਰ ਰਹਿਣ ਲੱਗਿਆ ਤਾ, ਫੇਰ 15-16 ਬਾਰ, 14-15 ਬਾਰ ਰਹਿਣ ਲੱਗਿਆ, ਠੰਡ ਹੋ ਗਈ ਬਾਈ। ਬਾਕੀ ਰਾਤ ਨੂੰ ਪਤਾ ਲੱਗਾ ਕਿੰਨੀ ਕੁ ਬਰਸਾਤ ਪੜਾਗੀ, ਕਿੰਨੀ ਕੁ ਨਹੀਂ ਬਾਈ। ਸਵੇਰੀ ਵਾ ਦੇਂਗੇ ਤੁਹਾਨੂੰ ਵੀ ਜ਼ਿਆਦਾ ਪੜੀ ਕਿ ਘੱਟ ਪੜੀ ਬਾਈ। ਬਾਕੀ ਮਿੱਤਰੋ, ਅੱਜ ਕੀ ਵੀਡੀਓ ਯਹੀਂ ਸਮਾਪਤੀ ਕਰਾਂ ਬਾਈ। ਵੀਡੀਓ ਵਧੀਆ ਲੱਗੀ, ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਮਿੱਤਰੋ। Thank you.